ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਜੇ ਨਹੀਓਂ ਨਾਮ ਧਿਆਨਾ, ਜੇ ਨਹੀਓਂ ਨਾਮ ਧਿਆਨਾ, ਫੇਰ ਪਊ 84 ਜਾਣਾ ਜੀ, ਫੇਰ ਪਊ 84 ਜਾਣਾ। ਵਿੱਚ ਨਰਕਾਂ ਦੁੱਖ ਉਠਾਣਾ, ਵਿੱਚ ਨਰਕਾਂ ਦੁੱਖ ਉਠਾਣਾ, ਫੇਰ ਪਊ 84 ਜਾਣਾ ਜੀ, ਫੇਰ ਪਊ 84 ਜਾਣਾ। ਨਾਮ ਜਪਣ ਨੂੰ ਜਨਮ ਹੈ ਮਿਲਿਆ, ਤੂੰ ਕੀ ਸੋਚੀਂ ਬੈਠਾ ਝੱਲਿਆ। ਨਾਮ ਜਪਣ ਨੂੰ ਜਨਮ ਹੈ ਮਿਲਿਆ, ਤੂੰ ਕੀ ਸੋਚੀਂ ਬੈਠਾ ਝੱਲਿਆ। ਹੱਥੋਂ ਨਿਕਲ ਗਿਆ ਨਾ ਆਣਾ, ਹੱਥੋਂ ਨਿਕਲ ਗਿਆ ਨਾ ਆਣਾ, ਫੇਰ ਪਊ 84 ਜਾਣਾ ਜੀ, ਫੇਰ ਪਊ 84 ਜਾਣਾ। ਪੰਜ ਲੁਟੇਰੇ ਸਾਥੀ ਤੇਰੇ, ਆਤਮਾ ਨੂੰ ਜੋ ਬੈਠੇ ਘੇਰੇ। ਪੰਜ ਲੁਟੇਰੇ ਸਾਥੀ ਤੇਰੇ, ਆਤਮਾ ਨੂੰ ਜੋ ਬੈਠੇ ਘੇਰੇ। ਸੰਗ ਚੋਰਾਂ ਚੋਰ ਬਣ ਜਾਣਾ, ਸੰਗ ਚੋਰਾਂ ਚੋਰ ਬਣ ਜਾਣਾ, ਫੇਰ ਪਊ 84 ਜਾਣਾ ਜੀ, ਫੇਰ ਪਊ 84 ਜਾਣਾ। ਲੁੱਟਦੇ ਪੂੰਜੀ ਖਬਰ ਨਾ ਕਾਈ, ਦਿੰਦੇ ਫਿਰਦੇ ਸੰਤ ਦੁਹਾਈ। ਲੁੱਟਦੇ ਪੂੰਜੀ ਖਬਰ ਨਾ ਕਾਈ, ਦਿੰਦੇ ਫਿਰਦੇ ਸੰਤ ਦੁਹਾਈ। ਕਿਉਂ ਸੁੱਤਾ ਪਿਆ ਨਾਦਾਨਾ, ਕਿਉਂ ਸੁੱਤਾ ਪਿਆ ਨਾਦਾਨਾ, ਫੇਰ ਪਊ 84 ਜਾਣਾ ਜੀ, ਫੇਰ ਪਊ 84 ਜਾਣਾ। ਬਹੁਤ ਲੰਬਾ ਗੇੜ 84, ਨਾਮ ਬਿਨਾ ਨਾ ਹੋਏ ਖੁਲਾਸੀ। ਬਹੁਤ ਲੰਬਾ ਹੈ ਗੇੜ 84, ਨਾਮ ਬਿਨਾ ਨਾ ਹੋਏ ਖੁਲਾਸੀ। ਕਦੇ ਜੰਮਣਾ ਤੇ ਮਰ ਜਾਣਾ, ਕਦੇ ਜੰਮਣਾ ਤੇ ਮਰ ਜਾਣਾ, ਫੇਰ ਪਊ 84 ਜਾਣਾ ਜੀ, ਫੇਰ ਪਊ 84 ਜਾਣਾ।
ਸ਼ਾਹ ਸਤਨਾਮ ਜੀ ਕਹਿੰਦੇ ਸੁਣ ਜੀ, ਤੇਰੇ ਅੰਦਰ ਹੋ ਰਹੀ ਧੁਨ ਜੀ। ਸ਼ਾਹ ਸਤਨਾਮ ਜੀ ਕਹਿੰਦੇ ਸੁਣ ਜੀ, ਤੇਰੇ ਅੰਦਰ ਹੋ ਰਹੀ ਧੁਨ ਜੀ। ਜਿਹਨੇ ਲੈ ਸੱਚਖੰਡ ਵਿੱਚ ਜਾਣਾ, ਜਿਹਨੇ ਲੈ ਸੱਚਖੰਡ ਵਿੱਚ ਜਾਣਾ, ਫਿਰ ਮੁੱਕ ਜੂ ਆਉਣਾ ਜਾਣਾ ਜੀ, ਫਿਰ ਮੁੱਕ ਜਾਊ ਆਉਣਾ ਜਾਣਾ। ਜੇ ਨਹੀਓਂ ਨਾਮ ਧਿਆਨਾ, ਫਿਰ ਪਊ 84 ਜਾਣਾ ਜੀ, ਫਿਰ ਪਊ 84 ਜਾਣਾ। ਵਿੱਚ ਨਰਕਾਂ ਦੁੱਖ ਉਠਾਣਾ, ਫਿਰ ਪਊ 84 ਜਾਣਾ ਜੀ, ਫਿਰ ਪਊ 84 ਜਾਣਾ ਜੀ, ਫਿਰ ਪਊ 84 ਜਾਣਾ ਜੀ, ਫਿਰ ਪਊ 84 ਜਾਣਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।